ਸਤਿ ਸ਼੍ਰੀ ਅਕਾਲ ਜੀ, ਆਪ ਵੇਖ ਰਹੇ ਹੋ G H news India. ਸੋ ਅੱਜ ਅਸੀਂ ਪਹੁੰਚੇ ਹਾਂ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਦੋਸਤਪੁਰ ਵਿੱਚ, ਸੋ ਜਿੱਥੇ ਸਾਡੇ ਨਾਲ ਗ੍ਰਾਮ ਪੰਚਾਇਤ ਦੇ ਅ, ਮੈਂਬਰ ਸਾਹਿਬਾਨ, ਸਰਪੰਚ ਸਾਹਿਬਾਨ ਮੌਜੂਦ ਨੇ। ਸੋ ਗੱਲ ਕਰਾਂਗੇ ਪਿੰਡ ਦੇ ਵਿਕਾਸ ਕਾਰਜਾਂ ਨੂੰ ਲੈ ਕੇ। ਕਰੀਬ ਪੰਚਾਇਤ ਬਣੀ ਨੂੰ ਇੱਕ ਸਾਲ ਦਾ ਸਮਾਂ ਹੋ ਚੁੱਕਿਆ। ਸੋ ਰਿਪੋਰਟ ਕਾਰਡ ਜਿਹੜਾ ਉਹ ਪਿੰਡ ਦੋਸਤਪੁਰ ਦਾ ਤੁਹਾਡੇ ਅੱਗੇ ਪੇਸ਼ ਕਰਨ ਜਾ ਰਹੇ ਹਾਂ। ਸੋ ਅ, ਸਾਡੇ ਨਾਲ ਮੌਜੂਦ ਨੇ ਸਰਪੰਚ ਸਾਹਿਬਾਨ, ਸੋ ਗੱਲਬਾਤ ਕਰ ਲੈਂਦੇ ਵੀ ਕਿਹੜੇ ਕਿਹੜੇ ਵਿਕਾਸ ਕਾਰਜ ਹੁਣ ਤੱਕ ਕਰਵਾ ਚੁੱਕੇ ਨੇ। ਆਓ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ।
ਹਾਂ, ਸਰਪੰਚ ਸਾਹਿਬ, ਕਰੀਬ ਗ੍ਰਾਮ ਪੰਚਾਇਤ ਬਣੀ ਨੂੰ ਇੱਕ ਅ, ਸਾਲ ਦਾ ਸਮਾਂ ਹੋ ਚੁੱਕਿਆ, ਉਹ ਕਿਹੜੇ ਕਿਹੜੇ ਵਿਕਾਸ ਕਾਰਜ ਜਿਹੜੇ ਪਿੰਡ ਵਿੱਚ ਕਰਵਾਏ ਜਾ ਰਹੇ ਨੇ ਹੁਣ ਤੱਕ?
ਦੇਖੋ ਜੀ, ਸਾਲ ਹੋ ਗਿਆ ਸਰਪੰਚ ਬਣਿਆ ਵਾ, ਕੰਮ ਪੰਜਾਂ ਮਹੀਨਿਆਂ ਤੋਂ ਚੱਲਿਆ, ਪੰਜ ਮਹੀਨੇ ਤੋਂ। ਇਹ ਮੈਂਬਰਾਂ ਦੀ ਦੇਣ ਆ ਕਿ ਜਿਹੜੇ ਸਾਡੇ ਪਹਿਲੇ ਜਿਹੜੇ ਸੀ ਕਿਸ ਕਾਰਨ ਉਹ ਮੈਂਬਰ ਨਹੀਂ ਬਣੇ, ਕਿ ਦੂਜੀ ਪਾਰਟੀ ਦੇ ਮੈਂਬਰ ਨੌ ਮੈਂਬਰ ਨੇ, ਉਹਨਾਂ ਸਾਰਿਆਂ ਨੇ ਮੇਰਾ ਬਹੁਤ ਸਾਥ ਦਿੱਤਾ, ਮੇਰੇ ਕਿਹੜੇ ਪਿੰਡ ਦਾ ਵੀ ਦਿੱਤਾ ਹੈ, ਕਿਉਂਕਿ ਇਹ ਪੰਜਾਹ ਸਾਲ ਤੋਂ ਪਹਿਲਾਂ ਹੀ ਕੰਮ ਹੋਣ ਵਾਲਾ ਰਹਿੰਦਾ ਸੀ। ਗਲੀਆਂ ਨਾਲੀਆਂ ਜੋ ਰਾਹ ਜਾਂਦੇ ਨੇ, ਤਾਂ ਹੀ ਨਾ ਮੈਂ ਅੱਗੇ ਵੀ ਬੋਲ ਕੇ ਕਹਿ ਚੁੱਕਾ ਕਿ ਸੱਤਰ ਸਾਲ ਤੋਂ ਤਾਂ ਅਸੀਂ ਕਹਿ ਦਿੱਤਾ ਸਾਡੀਆਂ ਗਲੀਆਂ ਹੀ ਨਹੀਂ ਬਣੀਆਂ, ਤੁਹਾਂ ਬਣਾਈਆਂ ਹੀ ਨਹੀਂ। ਜੇ ਕਿਸੇ ਨੇ ਪੈਸੇ ਪਿੰਡ 'ਚ ਪਾਏ ਨੇ ਤੇ ਉਹ ਆਮ ਸਰਕਾਰ ਨੇ ਪਾਏ ਨੇ, ਗੁਰਦੀਪ ਸਿੰਘ ਰੰਧਾਵੇ ਨੇ ਪਾਏ ਆ। ਬੀਡੀਓ ਸਾਹਿਬ ਸਾਡੇ ਬਹੁਤ ਚੰਗੇ ਇਨਸਾਨ ਨੇ, ਸੈਕਟਰੀ ਸਾਹਿਬ, ਬੀਡੀਓ ਸਾਹਿਬ ਦੀ ਇੰਨੀ ਦੇਣ ਹੈ ਦੋਸਤਪੁਰ ਵਾਸਤੇ ਕਿ ਉਹਨਾਂ ਕਿਸੇ ਗੱਲ ਤੋਂ ਮਨਾ ਹੀ ਨਹੀਂ ਕੀਤਾ। ਕੰਮ ਤੇ ਪੈਸੇ ਨਾਲ ਚੱਲਣੇ ਨੇ, ਜੋ ਵੀ ਕੰਮ ਆਉਣਾ ਪੈਸੇ ਨਾਲ, ਉਹਨਾਂ ਪੈਸੇ ਤੋਂ ਸਾਨੂੰ ਨਾ ਹੀ ਨਹੀਂ ਕੀਤੀ। ਰੰਧਾਵਾ ਸਾਹਿਬ ਨੇ ਕਿਹਾ ਕਿ ਜੋ ਤੇਰੇ ਪਿੰਡ ਦਾ ਕੰਮ ਆ ਉਹ ਤੁਸੀਂ ਕਰੋ, ਪੈਸਿਆਂ ਦੀ ਤੁਹਾਨੂੰ ਅਸੀਂ ਕਮੀ ਨਹੀਂ ਆਉਣ ਦਿੰਦੇ। ਇਸ ਕਰਕੇ ਨਾਲੀਆਂ ਗਾਲੀਆਂ ਚੰਗੀਆਂ ਹੋਣਗੀਆਂ, ਸੜਕਾਂ ਪਵਾਤੀਆਂ ਨੂੰ ਚੰਗੀਆਂ ਹੋਣਗੀਆਂ, ਲੋਕ ਆ ਕੇ ਵੇਖਣਗੇ ਕਿ ਬਹੁਤ ਵਧੀਆ ਵਿਕਾਸ ਹੋਇਆ ਵਾ। ਬੜੇ ਸਰਪੰਚ ਅੱਗੇ ਪਹਿਲਾਂ ਜਿਹੜੇ ਆਏ ਨੇ ਉਹਨਾਂ ਨੇ ਵੀ ਕੰਮ ਆਪਣੇ ਵੱਲੋਂ ਹਰ ਇੱਕ ਚੰਗਾ ਹੀ ਕਰਦਾ ਵਾ। ਵੱਖਰੀ ਵੱਖਰੀ ਸੋਚ ਆ, ਮੈਂ ਮੈਂ ਵੱਖਰੀ ਸੋਚ ਆ, ਉਹਨਾਂ ਦੀ ਵੱਖਰੀ ਸੋਚ ਸੀ। ਇਸ ਕਰਕੇ ਕਿ ਅਸੀਂ ਪਿੰਡ ਜਿਹੜਾ ਸਾਡਾ ਵਾ, ਮੈਂ ਮੇਰੀ ਸੋਚ ਇਹ ਆ, ਪੰਜਾਬ ਚੋਂ ਮੇਰਾ ਪਿੰਡ ਪਹਿਲਾ ਦੋਸਤਪੁਰ ਆਏ ਤੇ ਫਿਰ ਮੈਂ ਖੁਸ਼ ਹਾਂ, ਕਿਉਂਕਿ ਪਿੰਡ ਦਾ ਵਿਕਾਸ ਹੋਏਗਾ ਤੇ ਕੋਈ ਬਾਹਰੋਂ ਆਏਗਾ ਤੇ ਉਹ ਸਾਡਾ ਨਾਂ ਲਏਗਾ।
ਸੋ ਅ, ਸਰਪੰਚ ਸਾਹਿਬ, ਤੁਸੀਂ ਆਮ ਦੇਖਿਆ ਹੈਗਾ, ਵਿਕਾਸ ਕਾਰਜਾਂ ਦੀ ਗੱਲ ਕੀਤੀ ਹੈ, ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ ਨੇ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ। ਸੋ ਅ, ਬੱਚਿਆਂ ਵਾਸਤੇ ਓਪਨ ਜਿਮ ਹੁੰਦੀ ਆ, ਝੂਲੇ ਲੱਗੇ ਹੁੰਦੇ ਨੇ, ਕੈਮਰੇ ਲੱਗੇ ਹੁੰਦੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਪਿੰਡ ਦੋਸਤਪੁਰ ਦੇ ਵਿੱਚ ਕੋਈ ਇਦਾਂ ਦੀ ਸੁੱਖ ਸਹੂਲਤ ਹੈਗੀ ਆ?
ਦੇਖੋ ਜੀ, ਹੁਣ ਅੱਗੇ ਤੋਂ ਹੋਏਗੀ, ਪਿੱਛੇ ਨਹੀਂ। ਅੱਗੇ ਤੁਸੀਂ ਸਾਲ ਦੇ ਬਾਅਦ ਆਇਓ ਮੇਰੇ ਕੋਲ ਤੇ ਫਿਰ ਤੁਹਾਨੂੰ ਮੈਂ ਕੱਲੀ ਕੱਲੀ ਗਲੀ, ਕੱਲਾ ਕੱਲਾ ਮਹੱਲਾ ਕਹਾਂਗਾ, ਵੇਖੋ ਕੀ ਫਰਕ ਹੈ।
ਦੇਖੋ, ਪੰਜ ਮਹੀਨੇ 'ਚ ਇੰਨਾ ਨਹੀਂ ਹੋਣਾ ਜਿੰਨਾ ਮੈਂ ਤੁਹਾਨੂੰ ਵਿਖਾਇਆ। ਚੌਦਾਂ ਪੰਦਰਾਂ ਗਲੀਆਂ ਬਣਾ ਚੁੱਕਾ, ਤੁਸੀਂ ਵੇਖਿਓ। ਆ ਸਾਡੇ ਜਗੀਰ ਸਿੰਘ ਬੈਠੇ ਆ, ਇਹ ਸ- ਸਾਬਕਾ ਸਰਪੰਚ ਬੈਠੇ ਆ, ਇਹਨਾਂ ਦੀ ਬੜੀ ਮਿਹਨਤ ਹੈ ਮੇਰੇ ਨਾਲ, ਰਾਤ ਦਿਨ ਫਿਰਦੇ ਨੇ ਮੇਰੇ ਨਾਲ। ਪਹਿਲਾਂ ਵੀ ਜਿੰਨਾ ਇਹਨਾਂ ਦਾ ਹੋਇਆ ਇਹਨਾਂ ਕੀਤਾ, ਤੇ ਇਸ ਕਰਕੇ ਅਸੀਂ ਕਹਿੰਦੇ ਕਿ ਤੁਸੀਂ ਪੰਜਾਂ ਛੇ ਮਹੀਨਿਆਂ ਨੂੰ ਮੇਰੇ ਕੋਲ ਆਇਓ, ਪਰ ਫਿਰ ਗੱਲ ਉੱਥੇ ਉਹੀ ਆ ਜਾਂਦੀ ਆ। ਇਹ ਐਮਐਲਏ ਸਾਹਿਬ ਦਾ ਇਹ ਜਿਹੜਾ ਸੀ ਨਾ, ਉਹਨਾਂ ਦੀ ਦੇਣ ਆ, ਉਹਨਾਂ ਪੈਸੇ ਪਾਏ, ਮੈਂ ਅੱਗੇ ਲਾਉਂਦੇ।
ਜੀ ਸਰਪੰਚ ਸਾਹਿਬ, ਤੁਸੀਂ ਹਸਪੀਟਲ ਦੀ ਗੱਲ ਕੀਤੀ ਆ, ਕਿ ਕਿੰਨੇ ਬੈੱਡਾਂ ਦਾ ਹਸਪੀਟਲ ਜਿਹੜਾ ਪਿੰਡ ਦੋਸਤਪੁਰ 'ਚ ਬਣ ਰਿਹਾ ਜਾਂ ਕਿਤੇ ਹੋਰ ਤੇ?
ਪਹਿਲੋਂ ਜੀ ਪੱਚੀ ਪੱਚੀ ਬੈੱਡ ਦਾ ਸੀਗਾ, ਤੋਂ ਪਤਾ ਨਹੀਂ ਕਿਸੇ ਦੀ ਮਿਹਰਬਾਨੀ ਹੋਈ ਸਰਪੰਚ ਦੀ, ਉਹਨੇ ਇੱਕ ਦਾ ਹੀ ਰਹਿਣ ਦਿੱਤਾ। ਤੇ ਮੈਂ ਹੁਣ ਕਹਿੰਦਾ ਕਿ ਪੰਜਾਹ ਦਾ ਹੋਣਾ ਚਾਹੀਦਾ। ਕੋਈ ਮਰੀਜ਼ ਬਿਮਾਰ ਹੋ ਜਾਂਦਾ ਨਾ ਰਾਤ, ਤੇ ਸਾਨੂੰ ਗੁਰਦਾਸਪੁਰ ਜਾਣਾ ਪੈਂਦਾ, ਤੇ ਉਹ ਰਾਹ 'ਚ ਚੋਰਾ ਦਮ ਦੇ ਜਾਂਦਾ, ਜਿਹੜਾ ਕੋਈ ਬਹੁਤਾ ਇਦਾਂ ਬਹੁਤ ਜ਼ਿਆਦਾ ਔਖਾ ਹੁੰਦਾ, ਤੰਗ ਹੁੰਦਾ ਵਾ। ਤੇ ਬੜੀ ਮੁਸ਼ਕਲ ਆ ਪਿੰਡ ਵਾਸਤੇ। ਇਹ ਸੁਣਦੇ ਨੇ, ਮੈਨੂੰ ਪਤਾ ਕਿ ਮੈਂ ਇੱਕ ਸਮਾਜ ਦਾ ਚੇਅਰਮੈਨ ਆ ਪੰਜਾਬ ਦਾ, ਇਸ ਕਰਕੇ ਮੈਂ ਮੈਨੂੰ ਇਹ ਸ਼ੌਂਕ ਹੈ ਕਿ ਮੇਰਾ ਪਿੰਡ ਜਿਹੜਾ ਵਾ ਨਰਕ 'ਚ ਹੈ। ਇਸ ਪਾਸੇ ਅੱਗੇ ਨਾ ਮਨਜੀਤ ਸਿੰਘ ਦਾ ਘਰ ਹੈ, ਤੇ ਉਹ ਸਾਰੇ ਪਰਿਵਾਰ ਨੂੰ ਡੇਂਗੂ ਹੋ ਗਿਆ ਸੀ, ਕਿਉਂਕਿ ਪਾਣੀ ਉੱਥੇ ਅਹ, ਲੱਖ ਲੱਖ ਪਾਣੀ ਖਲੋ ਜਾਂਦਾ ਹੈ। ਮੈਂ ਇਹ ਕਹਿੰਦਾ ਕਿ ਹੁਣ ਸਰਕਾਰ ਜਿਹੜੀ ਆ ਸਾਡੇ ਮੇਰੇ ਵੱਲ ਹੋਰ ਧਿਆਨ ਦੇ, ਬਹੁਤ ਦਿੱਤਾ ਆ ਕਿ ਮੈਂ ਪਿੰਡ ਦਾ ਵਿਕਾਸ ਕਰਾ ਚੁੱਕਾ।
ਅ, ਸਰਪੰਚ ਸਾਹਿਬ, ਅ, ਪਿਛਲੇ ਦਿਨੀ ਅ, ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਅ, ਪਿੰਡਾਂ ਦੇ ਵਿੱਚ ਪਈਆਂ ਨੇ, ਨਵੇਂ ਫਾਰਮ ਅਪਲਾਈ ਕੀਤੇ ਗਏ ਜੇ। ਆਪ ਜੀ ਦੇ ਪਿੰਡ 'ਚ ਕਿੰਨੇ ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਨੇ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਵੇਖੋ ਜੀ, ਕਾਟ ਬਾਟ ਸਾਡੇ ਜਿਹੜੇ ਕੱਚੇ ਕੋਠੇ ਕੋਈ ਢੱਠ ਗਏ ਆ, ਉਹ ਦਸ ਵੀਹ ਕੁ ਰਹਿ ਗਏ ਨੇ, ਬਾਕੀ ਉਹ ਵੀ ਕੱਟੇ ਗਏ ਨੇ। ਇਹ ਪਤਾ ਨਹੀਂ ਕਿਹੜਾ ਸਿਆਣਾ ਬੰਦਾ ਕੋਈ ਲੱਗਾ ਵਾ ਵੀ ਇਹ ਗਰੀਬਾਂ ਨੂੰ ਕਿਤੇ ਤਾਂ ਨਾ ਚਲੇ ਜਾਣ, ਉਹ ਉਹ ਕਟਾਤੇ ਆ। ਬੜੀ ਮਿਹਰਬਾਨੀ ਕੀਤੀ ਆ ਉਹਨੇ ਪਿੰਡ ਵਾਸਤੇ, ਪਰ ਮੈਂ ਕਹਿੰਦਾ ਕਿ ਇਸ ਤਰ੍ਹਾਂ ਦਾ ਕੰਮ ਨਹੀਂ ਹੋਣਾ ਚਾਹੀਦਾ। ਚੰਗੇ ਕੰਮ ਕਰੀਏ ਤੇ ਕੋਈ ਨਾਂ ਲਏਗਾ। ਮਰ ਵੀ ਜਾਵਾਂਗੇ ਨਾ ਜਿੱਦਣ ਮੜੀਆਂ ਤੇ ਚਾਰ ਬੰਦੇ ਖੜਨਗੇ ਤੇ ਕੋਈ ਯਾਦ ਕਰੇਗਾ, ਉਹ ਜਾਂਦਾ ਸਰਪੰਚ ਯਾਰ ਫਲਾਣਾ ਬੰਦਾ ਜਾ ਰਿਹਾ, ਉਹਨੇ ਕੰਮ ਬਹੁਤ ਵਧੀਆ ਕੀਤਾ।
ਸ਼ਮਸ਼ਾਨ ਘਾਟ ਦੀ ਗੱਲ ਕੀਤੀ ਆ, ਤੁਸੀਂ ਆਮ ਦੇਖਿਆ ਬਾਹਰਲੇ ਪਿੰਡਾਂ 'ਚ ਕਾਫੀ ਸ਼ਮਸ਼ਾਨ ਘਾਟ ਸੁੰਦਰ ਬਣਾਏ ਗਏ ਨੇ, ਸੋ ਆਪ ਜੀ ਦੇ ਪਿੰਡ ਤੋਂ ਸ਼ਮਸ਼ਾਨ ਘਾਟ ਲੈ ਕਿਵੇਂ ਦੇ ਵਿਕਾਸ ਕਾਰਜ ਚੱਲ ਰਿਹਾ ਕਿ ਜਾਂ ਨਹੀਂ?
ਚੱਲ ਰਿਹਾ ਜੀ, ਬਹੁਤ ਮਾੜਾ ਹਾਲ ਸੀ ਪਹਿਲਾਂ। ਤੁਹਾਨੂੰ ਮੈਂ ਕਿਹਾ ਕਿ ਤੁਸੀਂ ਛੇ ਮਹੀਨੇ ਚ ਆਇਓ, ਵੇਖੋ ਮੈਂ ਲੈਟਰਿੰਗ ਬਾਥਰੂਮ ਸਭ ਕੁਝ ਕਰ ਦੇਣਾ। ਜਿੰਨੇ ਜਿੱਦਾਂ ਪੈਸੇ ਪੈਂਦੇ ਰਹਿਣਗੇ ਮੈਂ ਸਾਰੇ ਲਾਈ ਜਾਣੇ। ਮੈਂ ਕੋਈ ਐਡਾ ਪੜ੍ਹਿਆ ਲਿਖਿਆ ਨਹੀਂ, ਮੈਂ ਸਿੱਧਾ ਸਾਦਾ ਬੰਦਾ ਵਾਂ, ਸਿੱਧਾ ਕੰਮ ਕਰਨ ਵਾਲਾ, ਸਿੱਧੀ ਛਾਲ ਮਾਰਨ ਵਾਲਾ।
ਸੋ ਅ,
ਇਹ ਰੰਧਾਵਾ ਸਾਹਿਬ ਨੇ ਮੈਨੂੰ ਵੇਖ ਲਿਆ ਕਿ ਵਾਕਈ ਕੋਈ ਕੰਮ ਕਰਨ ਵਾਲਾ ਬੰਦਾ ਹੈ।
ਸੋ ਸਾਡੇ ਨਾਲ ਹੋਰ ਵੀ ਪਿੰਡ ਦੇ ਵਸਨੀਕ ਇੱਥੇ ਅ, ਮੌਜੂਦ ਨੇ, ਅ, ਮੈਂਬਰ ਸਾਹਿਬਾਨ ਮੌਜੂਦ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ ਵਿਕਾਸ ਕਾਰਜਾਂ ਨੂੰ ਲੈ ਕੇ। ਜੀ ਹਾਂਜੀ ਜੀ, ਇਹ ਗੱਲ।
ਸੋ ਬਹੁਤ ਵਧੀਆ ਗੱਲ ਕੀਤੀ ਹੈ ਸਰਪੰਚ ਸਾਹਿਬ ਨੇ।
ਔਰ ਜਿਸ ਤਰ੍ਹਾਂ ਇਹਨਾਂ ਦੱਸਿਆ ਵਾ ਕਿ ਜਿਸ ਤਰ੍ਹਾਂ ਦੇ ਕੰਮ ਚੱਲ ਰਹੇ ਨੇ, ਬਹੁਤ ਵਧੀਆ। ਤੁਸੀਂ ਚੈੱਕ ਵੀ ਕਰ ਸਕਦੇ ਹੋ ਕਿ ਕਾਫੀ ਜਿਹੜੀਆਂ ਗਲੀਆਂ ਨੇ ਉਹ ਬਣ ਚੁੱਕੀਆਂ ਨੇ, ਜਿਹੜੀਆਂ ਲੰਬੇ ਸਮੇਂ ਤੋਂ ਗਲੀਆਂ ਰਹਿ ਗਈਆਂ ਸੀ ਉਹ ਵੀ ਬਣ ਚੁੱਕੀਆਂ ਨੇ, ਔਰ ਜਿਹੜੇ ਨਾਲੇ ਹੀ ਬਣਨ ਵਾਲੇ ਉਹ ਵੀ ਬਣ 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 ਰਹੇ ਆ। ਸ਼ਮਸ਼ਾਨ ਘਾਟ ਦਾ ਕੰਮ ਵੀ ਉਹ ਵੀ ਚੱਲ ਰਿਹਾ ਵਾ। ਤੇ ਤਕਰੀਬਨ ਇਹਨਾਂ ਨੂੰ ਜਿਹੜਾ ਕੰਮ ਕਰਦੇ ਆ ਉਹ ਪੰਜ ਛੇ ਮਹੀਨੇ ਹੋ ਗਏ ਨੇ, ਸਰਪੰਚ ਬਣਿਆ ਨੂੰ ਤਾਂ ਸਾਲ ਹੋ ਗਿਆ, ਪਰ ਜੋ ਸੰਜੋਗੀ ਇਹਨਾਂ ਨੂੰ ਬਾਅਦ ਚ ਮਿਲੇ ਨੇ ਉਹ ਪੰਜ ਛੇ ਮਹੀਨੇ ਹੋ ਗਏ ਇਹਨਾਂ ਨੂੰ ਕੰਮ ਕਰਦੇ ਆ। ਔਰ ਪੰਜਾਂ ਛੇਆਂ ਮਹੀਨਿਆਂ ਦੇ ਵਿੱਚ ਇਹਨਾਂ ਇੰਨਾ ਕੰਮ ਕਰ ਦਿੱਤਾ ਕਿ ਉਹ ਦੋ ਸਾਲਾਂ ਵਿੱਚ ਨਹੀਂ ਹੋ ਸਕਦਾ ਜਿਹੜਾ ਨਾ ਪੰਜਾਂ ਮਹੀਨਿਆਂ ਛੇਆਂ ਚ ਕਰ ਚੁੱਕਾ ਵਾ। ਤੇ ਅਜੇ ਵੀ ਕੰਮ ਜਾਰੀ ਆ ਤੇ ਅਸੀਂ ਆਸ ਕਰਦੇ ਆ ਕਿ ਇਹ ਕਾਫੀ ਕੰਮ ਕਰ ਚੁੱਕੇ ਨੇ ਤੇ ਅੱਗੇ ਵੀ ਕਰਦੇ ਰਹਿਣਗੇ।
ਉਹ
ਸੋ ਪਿੰਡ ਵਧੀਆ ਬਣੇਗਾ ਔਰ ਵਧੀਆ ਵਿਕਾਸ ਹੋਵੇਗਾ।
ਅਹ ਮੈਂਬਰ ਸਾਹਿਬ, ਅਹ ਰੌਲਾ ਕਾਫੀ ਪਿਆ ਇੱਥੇ, ਕੱਚੇ ਕੋਠੇ ਦੀਆਂ ਗ੍ਰਾਂਟਾਂ ਨਹੀਂ ਆਈਆਂ, ਸ਼ੱਕ ਜਤਾਇਆ ਰਿਹਾ ਵੀ ਕਿਸੇ ਨੇ ਸ਼ਰਾਰਤ ਕੀਤੀ ਹੈ ਕਿ ਬਾਹਰ ਦੇ ਕਰੀਬ ਅਸੀਂ ਜਿਹੜੇ ਉਹ ਅਪਲਾਈ ਕੀਤੇ ਸੀਗੇ ਸਰਪੰਚ ਸਾਹਿਬ ਕਹਿੰਦੇ, ਕਹਿਣਾ ਸਰਪੰਚ ਸਾਹਿਬ ਦਾ, ਉਹ ਉਹਦੇ ਵਿੱਚੋਂ ਜਿਹੜੇ ਚਾਲੀ ਦੇ ਕਰੀਬ ਜਿਹੜੇ ਉਹ ਅਜੇ ਵੀ ਰਹਿੰਦੇ ਨੇ, ਉਹ ਨਾਂ ਲਿਸਟ ਵਿੱਚ ਨਹੀਂ ਆਏ। ਸੋ ਕੀ ਕਿਵੇਂ ਦੇਖਦੇ ਹੋ?
ਸੋ ਅਸੀਂ ਪਹਿਲੇ ਵੀ ਦੱਸ ਚੁੱਕੇ ਹਾਂ ਕਿ ਸਰਪੰਚ ਸਾਹਿਬ, ਅਸੀਂ ਪੂਰੀ ਪੰਚਾਇਤ, ਮੌਜੂਦਾ ਸਰ- ਪੰਚਾਇਤ ਮੈਂਬਰ ਆ ਮੈਂ, ਅਸੀਂ ਘਰ ਘਰ ਵਿੱਚ ਜਾ ਕੇ ਉਹਨਾਂ ਦੀ ਜਿਹੜੇ ਕੱਚੇ ਕੋਠੇ ਸੀ ਉਹਨਾਂ ਦੇ ਨਾਮ ਦਰਜ ਕਰਾਏ ਨੇ, ਔਰ ਜਿਹੜਾ ਬਣਦਾ ਹੱਕ ਸੀ, ਜਿਨ੍ਹਾਂ ਦੇ ਛੱਤਾਂ ਵੀ ਢਹਿ ਗਈਆਂ ਨੇ ਔਰ ਪੱਕੇ ਕੋਠੇ ਵੀ ਕਿ ਇਹੋ ਜਿਹੇ ਨੇ ਜਿਨ੍ਹਾਂ ਦੀਆਂ ਤੇੜਾਂ ਪਾੜ ਗਈਆਂ ਨੇ, ਅਸੀਂ ਘਰ ਘਰ ਜਾ ਕੇ ਤੇ ਪੂਰੀ ਇਮਾਨਦਾਰੀ ਦੇ ਨਾਲ ਉਹਨਾਂ ਦੇ ਨਾਮ ਦਰਜ ਕਰਾਏ ਨੇ। ਉਹ ਬਾਈ ਤੇਈ ਨਾਮ ਜਿਹੜੇ ਨੇ ਆਏ ਨੇ, ਪਹਿਲੇ ਪੂਰੇ ਆ ਗਏ ਸੀ ਬਾਹਠ ਹੀ ਨਾਮ, ਬਾਹਠ ਤਰੇਹਠ, ਉਹਨਾਂ ਵਿੱਚੋਂ ਚਾਲੀ ਬਤਾਲੀ ਨਾਮ ਜਿਹੜੇ ਨੇ ਉਹ ਕੱਟੇ ਗਏ ਨੇ ਤੇ ਬਾਈ ਤੇਈ ਨਾਮ ਆਏ ਨੇ। ਉਹ ਜਿਹੜੇ ਅਸੀਂ ਆਸ ਕਰਦੇ ਹਾਂ ਕਿ ਜਿਹੜੇ ਰਹਿ ਗਏ ਨੇ, ਵੀ ਸਾਹਿਬ ਅਗਾੜੀ ਬੇਨਤੀ ਕਰਦੇ ਹਾਂ ਕਿ ਉਹ ਪਿੰਡ ਵਿੱਚ ਆਣ ਕੇ ਉਹ ਚੈੱਕ ਕਰਵਾ ਸਕਦੇ ਨੇ, ਮੌਕਾ ਵੇਖ ਸਕਦੇ ਨੇ, ਜਿਹੜੇ ਸਹੀ ਨੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਜੀ। ਸੋ ਇਹ ਸਾਡੇ ਨਾਲ ਪਿੰਡ ਦੇ ਵਸਨੀਕ ਵੀਰ ਜੀ, ਬਾਬਾ ਜੀ ਗਾੜੀ ਹੈ। ਹਾਂਜੀ, ਤੁਹਾਡੇ ਮੁਹੱਲੇ ਦੇ ਵਿੱਚ ਵਿਕਾਸ ਕਾਰਜ ਜਿਹੜੇ ਉਹ ਕਿੰਨੇ ਕੁ ਹੋ ਰਹੇ ਨੇ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ, ਕੀ ਨਾਂ ਜੀ ਆਪਣਾ?
ਵੇਖੋ ਜੀ, ਮੇਰਾ ਨਾਮ ਬਲਵਿੰਦਰ ਸਿੰਘ ਆ। ਪਾਸ ਤੇ ਬਹੁਤ ਸੋਹਣਾ ਹੋ ਰਿਹਾ, ਪਹਿਲੇ ਨੰਬਰ ਤੇ ਆਣ ਕੇ ਨਾਲਾ ਸਰਪੰਚ ਸਾਹਿਬ ਬਣਾਉਂਦਿਆ ਵਾ ਤੇ ਅਜੇ ਤੀਕ ਹੋਰ ਕੰਮ ਤੇ ਨਹੀਂ ਕੋਈ ਕੀਤਾ, ਗਲੀਆਂ ਗੁਲੀਆਂ ਬਣਾਏਗਾ ਹੁਣ ਤੇ ਫਿਰ ਨਜ਼ਾਰਾ ਵੇਖਾਂਗੇ।
ਇਹ ਇਹ ਜਿਹੜੀ ਤੁਹਾਡੀ ਅਹ, ਗਲੀ ਬਣਾਈ ਗਈ ਆ, ਨਾਲੀ ਬਣਾਈ ਆ, ਸੀਵਰੇਜ ਦਾ ਕੰਮ ਜਿਹੜਾ, ਇਹ ਕਿੰਨੇ ਚਿਰ ਤੋਂ ਜਿਹੜੀ ਪ੍ਰੋਬਲਮ ਆ ਰਹੀ ਹੈ?
ਇਹ ਜੀ ਪੰਜਾਹ ਸਾਲ ਹੀ ਹੋ ਗਏ ਨੇ, ਸਾਡਾ ਕਿਸੇ ਨੇ ਬਣਾਇਆ ਹੀ ਨਹੀਂ ਆ।
ਜ਼ਿਆਦਾ ਹੀ ਹੋ ਗਿਆ ਇਹਨੇ ਬਣਾਇਆ ਹੀ।
ਬਹੁਤ ਸਰਪੰਚ ਆਏ ਨੇ ਬਦਲ ਬਦਲ ਕੇ, ਕਿ ਇਹਨੇ ਮੂੰਹ ਨਹੀਂ ਕੀਤਾ ਇੱਧਰ ਨੂੰ।
ਕੀ ਲੱਗਦਾ ਸਰਪੰਚ ਸਾਹਿਬ ਦੀ ਅਗਵਾਈ ਦੇ ਵਿੱਚ ਵਧੀਆ ਕੰਮ ਹੋ ਰਿਹਾ
ਮਹਾਰਾਜ ਜੀ, ਸਾਡੀ ਅੱਖਾਂ 'ਚ ਬਹੁਤ ਵਧੀਆ ਕੰਮ ਕਰ ਰਿਹਾ ਵਾ। ਐਵੇਂ ਆਖਣ ਦੀ ਕਿਹੜੀ ਗੱਲ ਹੈ, ਸਾਡੇ ਕਹਿਣ ਤੋਂ ਬਗੈਰ ਹੀ ਵਿਚਾਰਾ ਕਰਨ ਦਿਆ ਵਾ। ਆਹ।
ਜੀ? ਸੋ ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ, ਤੁਸੀਂ ਪਿੰਡ ਦੇ ਵਸਨੀਕ ਹੀ ਹੋ
ਬਹੁਤ ਔਖਾ ਹੈ ਨਾ ਪਾਣੀ ਕੱਢਣਾ। ਉਹਨਾਂ ਨੂੰ ਬਹੁਤ ਔਖਾ ਸੀ ਪਾਣੀ ਕੱਢਣਾ ਵਿਚਾਰਿਆਂ ਨੇ ਜਿਹੜਾ ਹੁਣ ਕੀਤਾ ਵਾ
ਬਹੁਤ ਵਧੀਆ ਜੀ, ਬਹੁਤ ਵਧੀਆ ਸਰਪੰਚ ਸਾਹਿਬ ਕੰਮ ਕਰ ਰਹੇ ਆ। ਦੋਸਤਪੁਰ ਦਾ ਵਿਕਾਸ ਕਰ ਦਿੱਤਾ, ਜਿਹੜਾ ਸੱਤਰਾਂ ਸਾਲਾਂ ਦਾ ਨਹੀਂ ਉਹ ਕਰ ਦਿੱਤਾ ਜੀ।
ਉਹ ਕਰ।
ਜੀ?
ਹਾਂਜੀ, ਬਹੁਤ ਵਧੀਆ ਕੰਮ ਕਰ ਰਹੇ।
ਉਹ ਅਹ, ਕੀ ਅਗਾੜੀ ਮੰਗ ਰੱਖਦੇ ਹੋ ਤੁਸੀਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਵੀ ਕਿਹੜਾ ਕੰਮ ਜਿਹੜਾ ਪਿੰਡ ਦੇ ਵਿੱਚ ਅਹ, ਜ਼ਰੂਰੀ ਹੋਣਾ ਚਾਹੀਦਾ?
ਇਹੋ ਜੀ ਮੜੀਆਂ ਦਾ ਵਾ, ਸਾਡੇ ਸਟੇਡੀਅਮ ਬਣਨਾ ਵਾ, ਉਹ ਵੀ ਉਹ ਵੀ ਬਣਨਾ ਚਾਹੀਦਾ ਵਾ, ਤੇ ਸਾਡਾ ਛੱਪੜ ਦਾ ਕੰਮ ਹੋਣਾ ਚਾਹੀਦਾ ਵਾ। ਹਾਂਜੀ, ਛੱਪੜ ਦੀ ਸਫਾਈ ਕਰਾਓ, ਉਹ ਵਧੀਆ ਹੋ ਜਾਏਗਾ। ਬਾਕੀ ਵਧੀਆ ਸਰਪੰਚ ਸਾਹਿਬ ਕੰਮ ਕਰ ਰਹੇ।
ਕੰਮ ਵੇਖੋ, ਇਹ ਤੋਂ ਵਧੀਆ ਹੋਰ ਕੀ ਕਰਨਾ ਜੇ।
ਸੋ ਪਿੰਡ ਦੇ ਅਹ, ਸਰਪੰਚ ਸਾਹਿਬ ਦੀ ਅਗਵਾਈ ਦੇ ਵਿੱਚ ਜੋ ਵਿਕਾਸ ਕਾਰਜ ਕਰਵਾਏ ਜਾ ਰਹੇ ਨੇ, ਸੋ ਪਹਿਲ ਦੇ ਆਧਾਰ ਤੇ ਕਰਾਏ। ਕਰੀਬ ਇੱਕ ਸਾਲ ਹੋ ਗਿਆ ਪੰਚਾਇਤ ਬਣੀ ਨੂੰ, ਉਹ ਕਾਫੀ ਪਿੰਡ ਦੇ ਲੋਕ ਜਿਹੜੇ ਖੁਸ਼ ਨੇ। ਉਹ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਆਹ ਤਸਵੀਰਾਂ ਜਿਹੜੀਆਂ ਵਿਖਾਈਆਂ ਜਾਣ, ਅ, ਜੋ ਆਹ ਵਿਕਾਸ ਕਾਰਜ ਕਰਵਾਏ ਨੇ। ਇਹ ਵਾਲੇ ਸੀਵਰੇਜ ਦਾ ਕੰਮ ਚੱਲ ਰਿਹਾ ਵਾ, ਸੋ ਅ, ਸ਼ਮਸ਼ਾਨ ਘਾਟ ਦਾ ਕੰਮ ਵੀ ਤੁਹਾਨੂੰ ਜਿਹੜਾ ਵਿਖਾਇਆ ਜਾਏਗਾ ਉਹ।
ਇੱਧਰ।
ਸੋ ਕਰੀਬ ਇੱਕ ਸਾਲ ਹੋ ਚੁੱਕਿਆ, ਇੱਕ ਸਾਲ ਦੇ ਵਿੱਚ ਕਾਫੀ ਜਿਹੜੇ ਕੰਮ ਜਿਹੜੇ ਕਰਵਾਏ ਜਾ ਰਹੇ ਨੇ, ਉਹ ਕੰਮ ਜਾਰੀ ਨੇ।
ਕੱਢਣ ਡਿਆ ਪਾਣੀ ਇਹੋ
ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਰਪੰਚ ਸਾਹਿਬ ਦਾ ਕਹਿਣਾ ਜਿਹੜਾ ਹਸਪੀਟਲ ਆ, ਉਹ ਵੀ ਜਿਹੜਾ ਪੰਜੀ ਬੈੱਡ ਦਾ ਜਿਹੜਾ ਕਰਵਾਇਆ ਜਾਏਗਾ, ਜਿਹੜਾ ਬਿਲਕੁਲ ਇੱਕ ਦੋ ਬੈੱਡ ਦਾ ਰਹਿ ਚੁੱਕਿਆ ਸੀਗਾ, ਬੰਦ ਹੋ ਚੁੱਕਿਆ ਸੀਗਾ। ਸੋ ਇਹ ਤੋਂ ਇਲਾਵਾ ਸਟੇਡੀਅਮ ਦਾ ਕੰਮ ਵੀ ਜਿਹੜਾ ਉਹ ਪਹਿਲ ਦੇ ਆਧਾਰ ਤੇ ਪੈਸੇ ਜਿਹੜੇ ਮਨਜ਼ੂਰ ਹੋ ਚੁੱਕੇ ਨੇ, ਉਹ ਵੀ ਬੱਚਿਆਂ ਵਾਸਤੇ ਉਹ ਅ, ਕਰਵਾਇਆ ਜਾ ਰਿਹਾ ਵਾ। ਉਹ ਪੀਣ ਵਾਲਾ ਸਾਫ਼ ਪਾਣੀ ਸਰਕਾਰ ਵੱਲੋਂ ਜਿੱਥੇ ਜ਼ੋਰ ਦਿੱਤਾ ਜਾ ਰਿਹਾ ਕਿ ਅ, ਮੁਹੱਈਆ ਕਰਵਾਇਆ ਜਾਏ ਪਿੰਡਾਂ ਦੇ, ਬਿਲਕੁਲ ਬਾਰਡਰ ਦੇ ਕੰਢੇ ਤੇ ਪਿੰਡ ਪੈਂਦਾ ਪਿੰਡ ਦੋਸਤਪੁਰ, ਜਿੱਥੇ ਪਿਛਲੇ ਸਮੇਂ ਦੇ ਵਿੱਚ ਹੜ੍ਹਾਂ ਦੇ ਕਾਰਨ ਕਾਫੀ ਜਿਹੜੀ ਪਿੰਡਾਂ ਨੂੰ ਜਿਹੜੀ ਉਹ ਮਾਰ ਵੱਜੀ ਆ, ਮਾਰ ਹੇਠ ਆਏ ਨੇ ਤੇ ਉਹ ਅ, ਨੁਕਸਾਨੇ ਗਏ ਨੇ ਘਰ, ਜਿਹਦੇ ਵਿੱਚ ਉਹ ਮੁੜ ਆਪਣੀ ਨਵੇਂ ਸਿਰੇ ਤੋਂ ਇੱਕ ਜ਼ਿੰਦਗੀ ਜਿਹੜੀ, ਕਹਿਣਾ ਕਿ ਪਾਣੀ ਜਿਹੜਾ ਪੀਣ ਵਾਲੀ ਟੈਂਕੀ, ਉਹ ਵੀ ਜਿਹੜੀ ਆ ਸਰਕਾਰ ਤੋਂ ਮਨਜ਼ੂਰ ਹੋ ਚੁੱਕੀ ਆ, ਤੇ ਥੋੜ੍ਹੇ ਸਮੇਂ ਦੇ ਵਿੱਚ ਜਿਹੜਾ ਪਾਣੀ ਜਿਹੜਾ ਮੁਹੱਈਆ ਕਰਵਾਇਆ ਜਾਏਗਾ। ਉਹ ਕੈਮਰਾਮੈਨ।